ਭਾਈ, ਸਤਿ ਸ਼੍ਰੀ ਅਕਾਲ। ਅੱਜ ਮੈਂ ਤੇਰੇ ਪੁਰਾਣੇ ਘਰ। ਮੈਂ ਹੁਣ ਤੁਹਾਡੇ ਜੱਦੀ ਘਰ ਖੜ੍ਹਾ, ਜਿਹੜਾ ਸਾਡੇ ਕੋਲ ਸੀਗਾ ਉਸ ਵੇਲੇ। ਤੇ ਸਾਰਿਆਂ ਨੇ ਬੜਾ ਵਧੀਆ ਸਵਾਗਤ ਕੀਤਾ।
ਚੜ੍ਹਦੇ ਪੰਜਾਬ ਤੋਂ ਲਹਿੰਦੇ ਵੱਲ ਆਉਂਦੇ ਨੇ, ਲਹਿੰਦੇ ਪੰਜਾਬ ਵਾਲੇ ਦੁੱਖੜੇ ਵੰਡਾਉਂਦੇ ਨੇ। ਪਲਕਾਂ ਵਿਛਾਣ ਨੂੰ, ਸੀਨੇ ਨਾਲ ਲਾਣ ਨੂੰ ਬੈਠੇ ਆਂ ਤਿਆਰ। ਜੀ ਆਏ ਸਿੱਖ ਸਰਦਾਰ, ਜੀ ਆਏ ਸੋਹਣੇ ਸਿੱਖ ਸਰਦਾਰ, ਜੀ ਆਏ ਸੋਹਣੇ ਸਿੱਖ ਸਰਦਾਰ। ਇਹ ਧਰਤੀ ਮੁਹੱਬਤਾਂ ਵਾਲੀ, ਜਿਹੜੇ ਇੱਥੇ ਆਉਂਦੇ ਨੇ, ਆਪ ਚਾਹੇ ਮੁੜ ਜਾਂਦੇ, ਦਿਲ ਇੱਥੇ ਛੱਡ ਜਾਂਦੇ ਨੇ। ਜਿਹੜੀ ਇੱਥੇ ਆਉਣ ਤੋਂ ਰੋਕੇ, ਜਿਹੜੀ ਇੱਥੇ ਆਉਣ ਤੋਂ ਰੋਕੇ, ਢਾਹ ਦੇ ਉਹਦੀ ਦੀਵਾਰ। ਜੀ ਆਏ ਸਿੱਖ ਸਰਦਾਰ, ਜੀ ਆਏ ਸੋਹਣੇ ਸਿੱਖ ਸਰਦਾਰ, ਜੀ ਆਏ ਸੋਹਣੇ ਸਿੱਖ ਸਰਦਾਰ।
ਤੇ ਹੁਣ ਦੋਨਾਂ ਭਰਾਵਾਂ ਨੇ ਵੱਖ ਵੱਖ ਬਣਾ ਲਏ ਆ। ਤੇ ਇਹ ਪਹਿਲੇ ਇਕੱਠਾ ਸੀ ਇਹਨਾਂ ਦਾ। ਆਹ ਤੁਹਾਡਾ ਘਰ ਸੀ ਸਾਰਾ, ਇੱਧਰ ਨੂੰ ਵੀ ਤੁਹਾਡੇ ਘਰ ਸੀ ਸਾਰੇ।
ਤਿੰਨ ਘਰ ਇਕੱਠੇ ਆ ਸੀ, ਚਾਰ ਘਰ ਆ ਸਾਡੇ ਮੂਹਰੇ ਸੀ।
ਤਿੰਨ ਘਰ ਇਕੱਠੇ ਸੀ। ਹਾਂਜੀ। ਕੀ ਹਾਲ ਹੈ ਜੀ?
ਇਹ ਦੁਬਾਰਾ ਬਣਾਏ ਨੇ ਹੁਣ।
ਆ ਚਲਾ ਦੇ।
ਵੇਲਾ ਵਰਿਆਂ ਤੋਂ ਮੈਂ ਨਹੀਂ ਵਿਸਾਰਿਆ, ਜਿੱਥੇ ਸੀ ਬਚਪਨ ਖੇਡ ਕੇ ਗੁਜ਼ਾਰਿਆ। ਅੱਜ ਵੀ ਮੈਂ ਜਾਣਦਾ ਵਾਂ ਯਾਰ ਮੇਰੇ ਸੁੱਚੇ ਸੀ, ਆਪੇ ਅਸੀਂ ਨਿੱਕੇ ਨਿੱਕੇ ਪਿਆਰ ਡਾਢੇ ਉੱਚੇ ਸੀ। ਓ ਅੱਜ ਖੁਸ਼ੀਆਂ, ਅੱਜ ਖੁਸ਼ੀਆਂ, ਅੱਜ ਖੁਸ਼ੀਆਂ ਮੁੜ ਕੇ ਆਈਆਂ ਨੇ, ਅਸੀਂ ਘੁੱਟ ਘੁੱਟ ਜੱਫੀਆਂ ਪਾਈਆਂ ਨੇ। ਸਦਾ ਹੱਸਦਾ ਸਦਾ ਵਸਦਾ ਸੋਹਣਾ ਵਸਦਾ ਪਾਕਿਸਤਾਨ ਰਵੇ, ਇਹ ਸ਼ਾਦ ਰਵੇ, ਆਬਾਦ ਰਵੇ।
ਪੁਰਾਣਾ ਸੀ, ਇਹ ਸਾਡਾ ਪੁਰਾਣਾ ਸੀ।
ਹਾਂਜੀ।
ਆਹ ਸਾਡੇ ਵੱਡੇ ਬਾਬੇ ਦਾ ਘਰ ਸੀ ਪਰਲੇ ਫਿਰ ਨਾਲ ਜਿਹੜਾ ਆ, ਜਿਹਦੇ ਮਾਸਟਰ ਆਸਾ ਸਿੰਘ ਨਾ ਛੇ ਚੱਕ ਪੜਾਉਂਦੇ ਸੀਗੇ, ਇਹ ਉਹਨਾਂ ਦਾ ਸੀਗਾ ਵੱਡੇ ਬਾਬੇ ਦਾ।
ਅੱਛਾ ਅੱਛਾ। ਹਾਂਜੀ ਹਾਂਜੀ ਹਾਂਜੀ। ਅੱਛਾ ਅੱਛਾ ਅੱਛਾ। ਆ ਪਿਛਲੇ ਕਮਰੇ ਸਟੀਲ ਉਹੀ ਪਏ ਹਜੇ ਵੀ ਇਹਨਾਂ ਦੇ ਵੀ।
ਅੱਛਾ, ਹਾਂ
ਆ ਗਾਡਰ ਪਿੱਛੇ ਸਟੀਲ ਆ। ਆ ਪਿੱਛੇ ਲਾਈਟਾਂ ਚਲਾਈਆਂ ਸਾਹਿਬ, ਉਹ ਪਿੱਛੇ, ਉਹ ਪਿੱਛੇ ਪਿੱਛੇ ਪਿੱਛੇ। ਉਹ ਕਮਰੇ ਦੀ ਲਾਈਟਾਂ, ਕਮਰੇ 'ਚ ਨਾ ਸਟੀਲ ਆ ਪਈ ਉਹਨਾਂ ਦੀ।
ਖੁੱਲ੍ਹਾ ਖਾਤਾ ਹੋਣਾ ਨਾ।
ਹਾਂ,
ਹੁਣ ਪਾਰਟੀਸ਼ਨਾਂ ਹੋ ਗਈਆਂ, ਛੋਟੇ ਛੋਟੇ ਘਰ ਬਣ ਗਏ।
ਹਨੇਰਾ ਆ, ਮੈਂ ਕਿਹਾ ਬਿਜਲੀ ਹੈ ਨਹੀਂ ਮੈਨੂੰ ਲੱਗਦਾ। ਹੈਗੀ ਹੈਗੀ, ਹਾਂਜੀ।
ਆਹ ਦੇਖੋ ਜੀ, ਆਹ ਟਾਈਲਾਂ ਉਹ ਪਾਈਆਂ ਇਸ ਨੇ ਵੱਡੀਆਂ ਜਿਹੜੀਆਂ ਉਤਰੀਆਂ ਸੀਗੀਆਂ, ਆਹ ਦੇਖੋ।
ਅੱਛਾ, ਹਾਂ ਹਾਂ, ਖਿੱਚ ਲਈ ਫੋਟੋ, ਖਿੱਚ ਲਈ ਇਹਦੀ।
ਆਹ ਟਾਈਲਾਂ ਉਹ ਆ। ਹਾਂ, ਆਹ ਦੇਖੋ ਜੀ।
ਅੱਛਾ।
ਆਹ ਇੱਧਰ ਵੀ ਹੈ ਜੀ, ਇੱਧਰ ਸਟੀਲ।
ਭੂਆ ਜੀ, ਸਤਿ ਸ਼੍ਰੀ ਅਕਾਲ। ਅੱਜ ਮੈਂ ਤੇਰੇ ਪੁਰਾਣੇ ਘਰ, ਮੈਂ ਹੁਣ ਤੁਹਾਡੇ ਜੱਦੀ ਘਰ ਖੜਾ ਜਿਹੜਾ ਸਾਡੇ ਕੋਲ ਸੀਗਾ ਉਸ ਵੇਲੇ, ਤੇ ਸਾਰਿਆਂ ਨੇ ਬੜਾ ਵਧੀਆ ਸਵਾਗਤ ਕੀਤਾ, ਮਾਣ ਕੀਤਾ। ਤੇ ਇੱਥੇ ਬਾਪੂ ਵੀ ਯਾਦ ਆਇਆ,
ਪੁਰਾਣੀਆਂ ਯਾਦਾਂ
ਤੁਹਾਡੀ ਵੀ ਇੱਥੇ ਫੀਲਿੰਗ ਹੈ ਕਿ ਇੱਥੇ ਖੇਡਦੇ ਸੀ ਤੁਸੀਂ, ਹੈ ਨਾ? ਪਰ ਚੰਗਾ ਲੱਗਾ, ਪਿੰਡ ਵਾਲਿਆਂ ਨੇ ਬਹੁਤ ਵਧੀਆ ਸਵਾਗਤ ਕੀਤਾ। ਤੇ ਮੈਂ ਤੁਹਾਡਾ ਘਰ ਵੀ ਬਾਅਦ ਚ ਮੈਂ ਦਿਖਾਲਦਾ। ਹੁਣ ਸਾਡੇ ਘਰ ਖੜੇ ਆ, ਫਿਰ ਨਾਲ ਦਾ ਘਰ ਵੱਡੇ ਬਾਬੇ ਦਾ ਸੀਗਾ
ਕਿੱਦਾਂ ਛੱਡ ਕੇ ਗਏ ਸੀ ਯਾਰ, ਹੈਂ?
ਤਾਂ ਹੁਣ
ਦਿਲ ਕਰਦਾ ਸੀ ਕਿਸੇ ਦਾ ਜਾਣ ਨੂੰ।
ਅੱਜ ਮੈਨੂੰ ਭੂਆ ਨੇ ਦੱਸਿਆ ਸਵੇਰੇ ਸਾਝਰੇ ਨਾ, ਤੇ ਆਪਣਾ ਇੱਕ ਮਰੱਬਾ ਹੋਰ ਵੀ ਸੀ ਇੱਥੇ ਪਰਲੇ ਨਾਲ ਦੇ ਪਿੰਡ ਨਾ, ਤੇ ਇੱਕ ਮਰੱਬਾ ਸਾਡਾ ਇੱਥੇ ਸੀਗਾ, ਇੱਕ ਮਰੱਬਾ ਪਰਲੇ ਪਾਸੇ ਸੀ।
ਅੱਛਾ। ਹੂੰ ਹੂੰ ਹੂੰ
ਤੇ ਪਾਲ ਉਹ ਕੁੰਡਾ ਸਟੀਲ ਉਹੀ ਪਿਆ, ਉਹੀ ਸਟੀਲ ਪਈ ਆ, ਉਹ ਦੇਖੋ ਪੁਰਾਣੀ।
ਹਾਂਜੀ, ਆ ਜਾਓ। ਹਾਂ, ਆ ਜਾਓ।
ਪੁਰਾਣੀਆਂ ਚੀਜ਼ਾਂ ਹੈਗੀਆਂ, ਯਾਦਾਂ ਹੈਗੀਆਂ, ਲੇਕਿਨ ਉਹ ਹੈ ਕਿ
ਉਹ ਸਟੀਲ ਉਹ ਕੁੰਡਾ ਵਿੱਚ, ਉਹ ਦੇਖੋ, ਇਹ ਉਹੀ ਸਟੀਲ ਹੈ ਜੀ ਪੁਰਾਣੀ।
ਹਾਂ ਹਾਂ, ਪਰ ਇੱਦਾਂ ਹੱਸਦੇ ਖੇਡਦੇ ਸਾਰੇ ਬੈਠੇ ਸੀ, ਕਿਸੇ ਨੂੰ ਕੋਈ ਤਕਲੀਫ ਨਹੀਂ ਇੱਕ ਦੂਜੇ ਨੂੰ। ਪਰ ਚਲੋ ਉਹਦਾ ਟਾਈਮ ਆ, ਮੁੜ ਕੇ ਹੱਥ ਤਾਂ ਆਉਂਦਾ ਨਹੀਂ ਹੁੰਦਾ, ਕਹਿੰਦੇ ਪਛਤਾਉਂਦਾ ਹੀ ਆ ਬੰਦਾ ਨਾ, ਸਾਰੇ ਪਛਤਾਉਂਦੇ ਹੀ ਆ।
ਬਿਲਕੁਲ ਜੀ। ਇਹ ਵਿਛੋੜਾ ਜਿਹੜਾ ਹੈ ਨਾ ਕਿਸੇ ਦੀ ਖੁਸ਼ੀ ਨਾਲ ਨਹੀਂ ਹੋਇਆ।
ਚਲੋ ਇੱਕ ਮਿੰਟ ਤਸਵੀਰ ਬਣਾ ਲਓ ਮੈਂ ਘਰ ਚ।
ਆ ਜਾ, ਆ ਜਾ ਭਾਜੀ, ਕਿੱਥੇ?
ਚਾਚੂ ਨਾਲ ਹੋ ਇਧਰ।
ਆ ਜਾਓ, ਆ ਜਾਓ।
ਆ ਜਾਓ ਰਾਣਾ ਸਾਹਿਬ, ਅੱਗੇ ਆ ਜਾਓ।
ਜੀ, ਇੱਧਰ ਦੇਖਣਾ ਜਰਾ। ਆ ਜੀ।
ਢੋਲ ਬੰਦ ਹੀ ਕਰਾ ਦੇ।
ਨਹੀਂ ਨਹੀਂ, ਹੁਣ ਉੱਥੇ ਨੂੰ ਜਾਣਾ ਸੀ, ਵੱਜਦੇ ਜਾਂ ਘੋੜੀਆਂ ਨਚਾਉਂਦੇ ਆ ਜਾਂ ਉਹੀ ਬੰਨ ਲਿਆ ਇਹ। ਆਹ ਸਾਰੇ ਨਾ ਪੰਜ ਸੱਤ ਘਰ ਦਾ ਲਾਈਨ ਸੀਗਾ ਸਾਰਾ, ਆਹੀ ਆਹੀ ਤੁਹਾਡਾ ਇਕੱਠਾ ਸੀਗਾ ਆਹ ਸਾਰਾ।
ਹਾਂ, ਆਹ ਸੜਕ ਕਿੱਥੋਂ ਆਈ ਇਹ?
ਇਹ ਲੰਮੇ ਪਿੰਡ ਵੱਲੋਂ ਆਉਂਦੀ ਆ।
ਲੰਮੇ ਪਿੰਡੋਂ ਹਨਾ?
ਹਾਂਜੀ, ਆਹ ਬਾਜ਼ਾਰ ਆ ਇਹ।
ਤੇ ਆਹ ਸੜਕ ਇਹ ਨਹੀਂ, ਆਹ ਸੜਕ ਕੱਟਦੀ ਆ।
ਇਹ ਬਾਜ਼ਾਰ ਆ। ਹਾਂ,
ਹਾਂ, ਇੱਥੇ ਉਹ ਬਹਿੰਦਾ ਹੁੰਦਾ ਸੀਗਾ, ਇੱਥੇ ਸੀ ਉਹ ਬੰਦਾ ਬਹਿੰਦਾ ਜਿਹੜਾ ਬਜ਼ੁਰਗ ਨਾ ਦੱਸਦਾ ਹੁੰਦਾ ਸੀ ਪਾਣੀ ਛੱਡਣ ਥੋੜਾ ਟਾਈਮ ਹੋ ਗਿਆ।
ਉਹ ਇੱਥੇ ਬਹਿੰਦਾ ਨੁੱਕਰ ਤੇ,
ਹਾਂ
ਉਹ ਕੋਨੇ 'ਚ ਸਰਦਾਰਾ
ਪਾਣੀ ਛੱਡਣ ਦਾ। ਉਹ ਉਹ ਵੀ ਹੈਗਾ ਸੀਗਾ, ਉਹ ਫੌਤ ਹੋ ਗਿਆ ਉਹ।
ਹਾਂ ਆਹੋ, ਉਹ ਤਾਂ ਹੋ ਗਿਆ, ਉਹ ਸੀ ਉੱਥੇ।
ਹਾਂ, ਉਹ ਫੌਤ ਹੋ ਗਿਆ। ਚਲੋ ਜੀ, ਘੋੜੀਆਂ ਦਾ ਨੱਚਣਾ।
ਥੋੜਾ ਸਾਈਡ ਤੇ, ਥੋੜਾ।
ਦਿਲ ਸਦਕੇ ਤੇ ਜੀ ਆਇਆਂ ਨੂੰ, ਸੋਹਣੀ ਪੱਗ ਵਾਲੇ ਸਰਦਾਰਾਂ ਨੂੰ।